ਸਰਕਾਰ ਉਹਦੇ 'ਚ ਕੀ ਕਰ ਸਕਦੀ ਹੈ ਜਾਂ ਸਾਡਾ ਦਫ਼ਤਰ ਕਰ।
ਸਰ, ਅੱਜ ਸ਼ਹਿਰ ਡੁੱਬਿਆ ਹੋਇਆਗਾ, ਕੀ ਕਹਿਣਾ ਚਾਹੁੰਦੇ ਹੋ? ਸਾਰਾ ਸ਼ਹਿਰ ਡੁੱਬਿਆ ਹੋਇਆ ਸਰ, ਅੱਜ ਸੀਵਰੇਜ ਦੀ ਪ੍ਰੋਪਰ ਸਫਾਈ ਨਹੀਂ ਹੋਈ, ਨਾ ਇਸ ਵਾਰ ਪ੍ਰੋਪਰ ਉਸ ਹਿਸਾਬ ਨਾਲ ਸਫਾਈ ਹੋਈ ਹੈ।
ਇੱਕ ਜਿਹੜਾ ਬਿੱਲ ਲੈ ਕੇ ਆ ਰਹੀ ਹੈ।
ਸੋਨੂ ਜੀ, ਮੀਂਹ ਜਿਹੜਾ ਉਹ ਇੰਨਾ ਪੈ ਰਿਹਾ, ਮੈਨੂੰ ਲੱਗਦਾ ਨਹੀਂ ਆਪਾਂ ਬਰਨਾਲੇ ਕਦੇ ਦੇਖਿਆ ਹੋਣਾ। ਹੁਣ ਉਹ ਸਾਰੇ ਜਿਹੜੇ
ਲਗਾਤਾਰ 24 ਘੰਟੇ ਤੋਂ ਉੱਪਰ ਸਮਾਂ ਹੋ ਗਿਆ।
ਸੀਵਰੇਜ ਆ, ਸਾਰ ਦੀ ਕਪੈਸਿਟੀ ਆ, ਜਿਹੜਾ ਜਦੋਂ ਮੀਂਹ ਹਟੂਗਾ ਤਾਂ 2-4 ਘੰਟੇ 'ਚ ਸਾਰਾ ਉਹ ਨਿਕਲ ਵੀ ਜਾਂਦਾ, ਪਰ ਪਿਛਲੇ 24 ਘੰਟੇ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ।
ਸਰ, ਪੰਡੋਰੀ ਸਰ, ਐਮਸੀ ਪੰਡੋਰੀ ਨੇ ਤਾਂ ਪਹਿਲਾਂ ਵੀ ਧਰਨਾ ਲਾਇਆ ਸੀ, ਮਹੀਨਾ ਉਦੋਂ
ਜੀ, ਕੇਂਦਰ ਸਰਕਾਰ ਬਿੱਲ ਲੈ ਕੇ ਆਈ ਆ, ਕਹਿੰਦੇ
ਪਰ
ਮੀਂਹ ਨਹੀਂ ਹੈਗਾ ਸੀ।
ਮੰਤਰੀਆਂ ਦੀ।
ਮੈਂ ਤੁਹਾਨੂੰ ਦੱਸਦਾ, ਜਿਹੜਾ ਸੀਵਰੇਜ ਦੇ ਜਿਹੜਾ ਵੱਡਾ ਮਸਲਾ ਜਿਹੜਾ ਉਲਝਿਆ ਹੋਇਆ ਬਰਨਾਲੇ 'ਚ, ਪ੍ਰਾਈਵੇਟ ਕੰਪਨੀ ਦੇ ਮੁਲਾਜ਼ਮ ਨੇ ਜਿਹੜੇ ਸੀਵਰੇਜ ਬੋਰਡ ਦੇ ਤੋਂ ਪਿਛਲੇ 1 ਮਹੀਨੇ ਤੋਂ ਧਰਨੇ ਤੇ ਬੈਠੇ ਆ, ਤੇ ਅਸੀਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਜਿਹੜੇ ਮੁਲਾਜ਼ਮ ਨੇ ਸਰਕਾਰੀ, ਉਹਨਾਂ ਨੂੰ ਬੁਲਾ ਕੇ ਜਿਹੜਾ ਸੀਵਰੇਜ ਦੀ ਸਫਾਈ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਬਟ ਉਹ ਜਿਹੜੇ ਮੁਲਾਜ਼ਮ ਨੇ ਉਹ ਬਾਹਰਲੇ ਜ਼ਿਲ੍ਹੇ ਵਾਲਿਆਂ ਨੂੰ ਵੀ ਜਿਹੜਾ ਕੰਮ ਨਹੀਂ ਕਰਨ ਦੇ ਰਹੇ, ਉਹਨਾਂ ਨਾਲ ਵੀ ਕੁੱਟਮਾਰ ਜਿਹੜੀ ਆ ਉਹ ਕਰ ਰਹੇ ਆ। ਸੋ ਉਹਦੇ ਤੇ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ। ਅੱਜ ਵੀ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਬਾਹਰਲਾ ਉੱਥੇ ਆਪਣਾ STP ਹੈ, ਉਹਦਾ ਵੀ ਜਿਹੜਾ ਕਨੈਕਸ਼ਨ ਜਿਹੜੇ ਉਹ ਮੁਲਾਜ਼ਮ ਹੈ ਉਹਨਾਂ ਨੇ ਕੱਟ ਦਿੱਤਾ। ਹੁਣ ਲੋਕਲ ਮੁਲਾਜ਼ਮ ਉਹ ਧਰਨੇ ਤੇ ਬੈਠੇ ਕੰਮ ਨਹੀਂ ਕਰਦੇ ਤੇ ਬਾਹਰਲਿਆਂ ਨੂੰ ਇੱਥੇ ਕੰਮ ਕਰਨ ਨਹੀਂ ਦੇ ਰਹੇ। ਹੁਣ ਜਿਹਦੇ ਕਰਕੇ ਬੜੀ ਵੱਡੀ ਦਿੱਕਤ ਬਰਨਾਲੇ ਸ਼ਹਿਰ ਚ ਆਈ ਹੋਈ ਹੈ, ਜਿਹਦੇ ਕਰਕੇ ਮੈਂ ਤਾਂ ਆਪ ਰੋਜ਼ ਬਰਨਾਲਾ ਵਾਸੀਆਂ ਤੋਂ
ਪੂਰੇ ਪੰਜਾਬ।